ਉਹ ਦੁਕਾਨ ਦੀ ਛੱਤ ਡਿੱਗੀ ਉਦੋਂ ਮੈਂ ਉਸ ਟਾਈਮ ਤੇ ਠਾਣ ਲਿਆ, ਮੇਰੇ ਮਨ ਦੇ ਵਿੱਚ ਜਜ਼ਬਾ ਇੰਨਾ ਪੈਦਾ ਹੋਇਆ ਵੀ ਮੈਂ ਹੁਣ ਮੈਂ ਕੀ ਕਰੂੰਗਾ। ਜਦੋਂ ਤੁਸੀਂ ਆਪ ਸੋਚੋ ਵੀ ਅੱਜ ਤੁਹਾਡਾ ਬਿਜ਼ਨਸ ਚੱਲ ਰਿਹਾ, ਸ਼ਾਮ ਨੂੰ ਬੰਦ ਹੋ ਜੇ, ਛੱਤ ਡਿੱਗ ਜੇ, ਠੇਸ ਮਨ ਨੂੰ ਬਹੁਤ ਵੱਡੀ ਠੇਸ।
ਹੂੰ ਬਹੁਤ ਵੱਡੀ ਕਹਿਣ ਦਾ ਮਤਲਬ ਬੋਝ ਪੈ ਜਾਂਦਾ ਦਿਮਾਗ ਤੇ।
ਦੇਖੋ ਮੁਕਾਮ ਤਾਂ ਦੇਖੋ ਜਿਹੜਾ ਹੈ ਉਹ ਪਰਮਾਤਮਾ ਹੀ ਦਿੰਦਾ।
ਹੂੰ
ਦੇਖੋ ਲੋਕਾਂ ਤੇ ਭਰਾਵਾਂ ਨਾਲ ਹੀ ਆਪਾਂ ਵੱਡੇ ਹੁੰਦੇ ਹਾਂ। ਟੈਂਥ ਕਲਾਸ ਦੇ ਵਿੱਚ ਮੈਂ ਸੀਗਾ ਉਦੋਂ ਇੱਕ ਕੈਮਿਸਟ ਸ਼ੋਪ ਤੋਂ ਸ਼ੁਰੂ ਕੀਤਾ ਸੀ।
ਜੀ।
ਉਦੋਂ ਬਾਅਦ ਚੱਲਦਾ ਗਿਆ ਚੱਲਦਾ ਗਿਆ ਕੰਮ। ਮੈਂ ਆਪਣੀ ਇਕੱਲੀ ਜਿਹੜੀ ਪੂਰੇ ਬਰਨਾਲੇ ਦੇ ਵਿੱਚ ਕੈਮਿਸਟ ਸ਼ੋਪ ਸੀ ਜਿਹੜੀ ਚੌਵੀ ਘੰਟੇ ਖੁੱਲ੍ਹੀ ਹੁੰਦੀ ਸੀ।
ਚੌਵੀ ਘੰਟੇ।
ਹਾਂਜੀ ਹਾਂਜੀ, ਦਿਨ ਤੇ ਰਾਤ ਮੈਂ ਕੰਮ ਕਰਦਾ ਸੀ।
ਜੀ। ਨਾਲੇ ਦੇ ਵਿੱਚ ਤੁਹਾਡਾ ਸਿਟੀ ਹਸਪੀਟਲ ਵੀ ਆ।
ਹਾਂ, ਸਿਟੀ ਹਸਪਤਾਲ ਆ ਮੇਰਾ, ਬਰਨਾਲੇ ਦਾ ਪਹਿਲਾ ਹਸਪੀਟਲ ਸੀ ਜਿੱਥੇ ਲੁਧਿਆਣੇ ਤੋਂ ਫੋਰਟਿਸ ਦੇ ਡਾਕਟਰ ਅੱਜ ਵੀ ਆਉਂਦੇ ਨੇ। D M gastro, D M neurologist, M D medicine doctor Shalini Sharma, sugar ਦੇ ਸਾਰੇ ਰੋਗਾਂ ਦੇ ਉਹ ਡੇਲੀ ਬੈਠਦੇ ਨੇ।
ਹੂੰ
ਬਾਕੀ ਅਲਟਰਾਸਾਊਂਡ ਟੈਸਟ, ਫਾਰਮੇਸੀ, ਸਾਰਾ ਪੂਰਾ ਸੈਟਅਪ ਹੈ। ਬੰਦਾ ਠਾਣ ਲੇ ਤਾਂ ਉਹ ਕੁਛ ਵੀ ਕਰ ਸਕਦਾ। ਮੈਂ ਬਹੁਤ ਨੀਚੇ ਤੋਂ ਉੱਠ ਕੇ, ਸਾਡਾ ਪਹਿਲਾਂ ਕੋਈ ਬਿਜ਼ਨਸ ਪੇਰੈਂਟਸ ਦਾ ਵੀ ਨਹੀਂ ਸੀ। ਮੇਰੇ ਫਾਦਰ ਸਾਹਿਬ ਤੇ ਮੇਰੇ ਦਾਦਾ ਜੀ ਉਹ ਏਅਰ ਫੋਰਸ ਚੋਂ ਰਿਟਾਇਰ ਹੋਏ ਸੀ, ਮਦਰ ਮੇਰੇ ਹਾਊਸ।
ਤੇ ਤੁਸੀਂ ਐਡਾ ਵੱਡਾ ਬਿਜ਼ਨਸ ਕੀਤਾ, ਕਹਿੰਦਾ ਬਿਜ਼ਨਸ ਪਿੱਛੇ ਕਹਿਣ ਦਾ ਮਤਲਬ ਕਿਸੇ ਨਾ ਕਿਸੇ ਦਾ ਹੱਥ ਹੁੰਦਾ, ਤੁਹਾਡੇ ਪਿੱਛੇ ਕਿਸ ਦਾ ਹੱਥ ਹੈ ਕਹਿਣ ਦਾ ਮਤਲਬ?
ਬਿਲਕੁਲ ਜੀ ਬਿਲਕੁਲ। ਮੇਰੇ ਦਾਦਾ ਜੀ ਤੇ ਮੇਰੇ ਫਾਦਰ ਸਾਹਿਬ ਦਾ।
ਜੀ।
ਮੇਰੇ ਦਾਦਾ ਜੀ ਸੀਗੇ ਜਿਹੜੇ, ਉਹ ਉਹਨਾਂ ਨੇ ਸਾਨੂੰ ਜ਼ਿੰਦਗੀ ਇੱਕੋ ਹੀ ਚੀਜ਼, ਮਤਲਬ ਵੀ ਕਿਸੇ ਨਾਲ ਠੱਗੀ ਨਹੀਂ ਮਾਰਨੀ। ਵੀ ਮੈਂ ਬੈਗ ਰੱਖਣ ਸਾਰ ਫਾਰਮ ਤੇ ਆ ਜਾਂਦਾ। ਪਹਿਲਾਂ ਮੈਂ ਟਰੈਕਟਰ ਚਲਾਉਣਾ ਸਿੱਖਿਆ ਸਾਰਿਆਂ ਨਾਲੋਂ ਪਹਿਲਾਂ, ਇੰਨਾ ਸ਼ੌਂਕ ਸੀ ਮੈਨੂੰ।
ਅੱਛਾ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਕੰਮ ਦਾ, ਉੱਧਰੋਂ ਇਹ ਕੰਮ 'ਚ ਜਦੋਂ ਮੈਂ ਲੱਗ ਗਿਆ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਂ ਅੱਜ ਵੀ ਜਿਹੜੇ ਸਾਡੇ ਕੋਲੇ ਮੁੰਡੇ ਜਾਂ ਕੁੜੀਆਂ ਕੰਮ ਕਰਨਾ ਆਉਂਦੇ ਨੇ, ਉਹਨਾਂ ਨੂੰ ਮੈਂ ਦੱਸਦਾ ਹੁੰਦਾ ਹੈਪੀ ਜੀ ਵੀ ਮੈਂ, ਉਹ ਤਾਂ ਕਹਿਣਗੇ, ਪਤਾ ਕਹਿਣਗੇ, ਬੈਠਣਗੇ ਚੇਅਰ ਤੇ, ਸਰ ਟਾਈਮਿੰਗ ਕੀ ਹੋਊਗੀ?
ਹੂੰ ਠੀਕ ਹੈ।
ਮੈਂ ਕਿਹਾ ਯਾਰ ਮਤਲਬ ਉਹ ਘੰਟੇ ਕੈਲਕੂਲੇਟ ਕਰਕੇ ਕੰਮ ਕਰਦੇ ਨੇ।
ਹੂੰ
ਫਿਰ ਮੈਂ ਉਹਨਾਂ ਨੂੰ ਦੱਸਦਾ ਵੀ ਜੇ ਤੁਸੀਂ ਅੱਗੇ ਵਧਣਾ ਤੁਸੀਂ ਟਾਈਮਿੰਗ।
ਤਾਂ ਟਾਈਮਿੰਗ ਛੱਡ ਦਿਓ ਤੁਸੀਂ।
ਤੇ ਦੂਸਰਾ ਹੋਰ ਹੈ ਨਾ ਹੈਪੀ ਜੀ, ਜਾਂ ਤਾਂ ਉਹ ਘਰੇ ਵੀ ਕੰਮ ਕਰਦੇ ਹੋਣ, ਘਰੇ ਵੀ ਉਹਨਾਂ ਨੇ ਮੋਬਾਈਲ ਹੀ ਚਲਾਉਣਾ।
ਹੂੰ
ਜੇ ਇਸ ਤੋਂ ਬੈਟਰ ਤਾਂ ਇਹੀ ਹੈ ਵੀ ਤੁਸੀਂ ਜੌਬ ਤੇ ਹੋ।
ਜੇ ਬੰਦਾ ਘਰੇ ਰਹਿੰਦਾ, ਕਹਿੰਦਾ ਵਿਹਲਾ ਸਥਾਨ ਮਨ।
ਸ਼ੈਤਾਨ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਅਸੀਂ ਗੋਲਡੀ ਜੀ ਦੇ ਫਾਰਮ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਉਹ ਅੱਜ ਬਰਨਾਲੇ ਦੇ ਵੱਡੇ ਬਿਜ਼ਨਸਮੈਨ ਨੇ। ਕਿਸ ਤਰ੍ਹਾਂ ਇਸ ਲੈਵਲ ਤੇ ਉਹ ਪਹੁੰਚੇ, ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਸਵਾਗਤ ਹੈ ਤੁਹਾਡਾ ਗੋਲਡੀ ਜੀ ਸਾਡਾ ਸਿਟੀ ਬਰਨਾਲਾ ਨਿਊਜ਼ ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਹੈਪੀ ਜੀ ਬਹੁਤ ਬਹੁਤ।
ਗੋਲਡੀ ਜੀ, ਕਿਸ ਤਰ੍ਹਾਂ ਤੁਸੀਂ ਇਸ ਲੈਵਲ ਤੇ ਪਹੁੰਚੇ ਹੋ, ਐਡੇ ਵੱਡੇ ਬਿਜ਼ਨਸਮੈਨ ਬਣ ਗਏ ਹੋ ਬਰਨਾਲੇ ਦੇ, ਕਿਸ ਤਰ੍ਹਾਂ ਇਸ ਉਪਲਬਧੀ ਤੱਕ ਤੁਸੀਂ ਪਹੁੰਚੇ?
ਇਹ ਹੈਪੀ ਜੀ ਦੇਖੋ, ਮੁਕਾਮ ਤਾਂ ਦੇਖੋ ਜਿਹੜਾ ਹੈ ਉਹ ਪਰਮਾਤਮਾ ਹੀ ਦਿੰਦਾ।
ਹੂੰ
ਦੇਖੋ, ਲੋਕਾਂ ਤੇ ਭਰਾਵਾਂ ਨਾਲ ਹੀ ਆਪਾਂ ਵੱਡੇ ਹੁੰਦੇ ਆ। ਦੇਖੋ, ਜੋ ਮੈਂ ਆਪਦਾ ਕੈਰੀਅਰ ਸ਼ੁਰੂ ਕੀਤਾ ਸੀ, ਉਹ ਮਤਲਬ ਬਹੁਤ ਛੋਟੀ ਟੈਂਥ ਕਲਾਸ ਦੇ ਵਿੱਚ ਮੈਂ ਸੀਗਾ, ਉਦੋਂ ਇੱਕ ਕੈਮਿਸਟ ਸ਼ੋਪ ਤੋਂ ਸ਼ੁਰੂ ਕੀਤਾ ਸੀ।
ਜੀ ਜੀ।
ਉਸ ਤੋਂ ਬਾਅਦ ਚੱਲਦਾ ਗਿਆ ਚੱਲਦਾ ਗਿਆ ਕੰਮ। ਮੈਂ ਆਪਣੀ ਇਕੱਲੀ ਜਿਹੜੀ ਪੂਰੇ ਬਰਨਾਲੇ ਦੇ ਵਿੱਚ ਕੈਮਿਸਟ ਸ਼ੋਪ ਸੀ ਜਿਹੜੀ ਚੌਵੀ ਘੰਟੇ ਖੁੱਲ੍ਹੀ ਹੁੰਦੀ ਸੀ।
ਚੌਵੀ ਘੰਟੇ ਜੀ
ਹਾਂਜੀ ਹਾਂਜੀ, ਦਿਨ ਤੇ ਰਾਤ ਮੈਂ ਕੰਮ ਕਰਦਾ ਸੀ, ਦਿਨੇ ਵੀ ਡਿਊਟੀ ਦਿੰਦਾ ਸੀ, ਉਦੋਂ ਬਾਅਦ ਮਿਹਨਤ ਕਰਦੇ ਸੀ, ਦੋ ਘੰਟੇ ਨਹਾਉਣ ਜਾਂਦੇ ਸੀ, ਆ ਕੇ ਦੁਬਾਰਾ ਫੇਰ ਆ ਜਾਂਦਾ ਸੀ।
ਮਿਹਨਤ ਕਰਦੇ ਸੀ, ਕਹਿਣ ਦਾ ਮਤਲਬ ਤਾਂ ਹੀ ਤੁਹਾਡੀ ਮਿਹਨਤ ਨੂੰ ਹੁਣ ਫਲ ਲੱਗੇ ਨੇ। ਜੀ।
ਉਦੋਂ ਬਾਅਦ ਉਹ ਕਈ ਸਾਲ ਚੱਲਦੀ ਰਹੀ ਤੇ ਬਹੁਤ ਵਧੀਆ ਕੰਮ ਚੱਲਿਆ।
ਹੂੰ
ਤੇ ਉਸ ਤੋਂ ਬਾਅਦ ਕੁਛ ਸਮਾਂ ਇਹ ਜਿਹਾ ਆਇਆ ਵੀ ਉਹ ਮਤਲਬ ਨਾ ਮਾਲਕ ਤੇ ਕਿਰਾਏਦਾਰ ਦਾ ਰੌਲਾ ਚੱਲਦਾ ਸੀ। ਉਹ ਦੁਕਾਨ ਦੀ ਛੱਤ ਡਿੱਗੀ ਉਦੋਂ, ਜਿਹੜਾ ਕਿਰਾਏਦਾਰ ਨੇ ਮੈਨੂੰ ਦਿੱਤੀ ਹੋਈ ਸੀ ਗਾਹਾਂ, ਤੇ ਉਦੋਂ ਬਾਅਦ ਕਿਰਾਏਦਾਰ ਕਹਿੰਦਾ ਵੀ ਮੈਂ ਨਹੀਂ ਤੈਨੂੰ ਦਿੰਦਾ, ਵੀ ਜੇ ਮਾਲਕ ਮੈਨੂੰ ਦੇਣਗੇ ਦੁਕਾਨ ਮੈਂ ਤੈਨੂੰ ਤਾਂ ਦੇਊਂਗਾ।
ਠੀਕ ਹੈ ਜੀ।
ਚਲੋ ਉਹ ਮਾਲਕ ਕਹਿੰਦੇ ਵੀ ਅਸੀਂ ਇਹਨੂੰ ਨਹੀਂ ਦੇਣੀ, ਵੀ ਤੈਨੂੰ ਦੇ ਦਾਂਗੇ। ਚਲੋ ਉਹ ਦੁਕਾਨ ਦੋ ਸਾਲ ਮੇਰੀ ਬੰਦ ਰਹੀ।
ਹੂੰ
ਤੇ ਉਹ ਦੋ ਸਾਲਾਂ ਦੇ ਵਿੱਚ ਮੈਂ ਉਸ ਟਾਈਮ ਤੇ ਠਾਣ ਲਿਆ, ਮੇਰੇ ਮਨ ਦੇ ਵਿੱਚ ਜਜ਼ਬਾ ਇੰਨਾ ਪੈਦਾ ਹੋਇਆ ਵੀ ਮੈਂ ਹੁਣ ਮੈਂ ਕੀ ਕਰੂੰਗਾ।
ਠੀਕ ਹੈ ਜੀ।
ਜਦੋਂ ਤੁਸੀਂ ਆਪ ਸੋਚੋ ਵੀ ਅੱਜ ਤੁਹਾਡਾ ਬਿਜ਼ਨਸ ਚੱਲ ਰਿਹਾ, ਸ਼ਾਮ ਨੂੰ ਬੰਦ ਹੋ ਜੇ, ਛੱਤ ਡਿੱਗ ਜੇ, ਠੇਸ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ।
ਹੂੰ ਬਹੁਤ ਵੱਡੀ ਕਹਿਣ ਦਾ ਮਤਲਬ ਬੋਝ ਪੈ ਜਾਂਦਾ ਦਿਮਾਗ ਤੇ। ਜੀ।
ਪਰ ਮੈਂ ਉਦੋਂ ਘਬਰਾਇਆ ਨਹੀਂ। ਉਹ ਮੇਰੀ ਇੱਕ ਬੰਦ ਹੋਈ ਤੇ ਮੈਂ ਪੰਜ ਖੋਲੀਆਂ, ਨਾਲੇ ਹੁਣ ਹਸਪੀਟਲ ਖੋਲ੍ਹਿਆ।
ਜੀ। ਬਰਨਾਲੇ ਦੇ ਵਿੱਚ ਤੁਹਾਡਾ ਸਿਟੀ ਹਸਪੀਟਲ ਵੀ ਆ।
ਹਾਂ, ਸਿਟੀ ਹਸਪਤਾਲ ਆ ਮੇਰਾ, ਬਰਨਾਲੇ ਦਾ ਪਹਿਲਾ ਹਸਪੀਟਲ ਸੀ ਜਿੱਥੇ ਲੁਧਿਆਣੇ ਤੋਂ ਫੋਰਟਿਸ ਦੇ ਡਾਕਟਰ ਅੱਜ ਵੀ ਆਉਂਦੇ ਨੇ। D M gastro, D M neurologist, M D medicine doctor Shalini Sharma, sugar ਦੇ ਸਾਰੇ ਰੋਗਾਂ ਦੇ ਉਹ ਦਿੱਲੀ ਬੈਠਦੇ ਨੇ।
ਹੂੰ
ਬਾਕੀ ਅਲਟਰਾਸਾਊਂਡ ਟੈਸਟ, ਫਾਰਮੇਸੀ, ਸਾਰਾ ਪੂਰਾ ਸੈਟਅਪ ਹੈ। ਤੇ ਇੱਧਰ ਸੀਟੀ ਸਕੈਨ ਤੇ ਐਕਸ-ਰੇ ਲਾਇਆ ਹੋਇਆ ਹੁਣ ਇਸ ਟਾਈਮ। ਉਸ ਤੋਂ ਬਾਅਦ ਫਿਰ ਮੈਂ ਇੰਨਾ ਕੰਮ ਮਤਲਬ ਕੀਤਾ, ਮੇਰੇ ਮਨ ਦੇ ਵਿੱਚ ਇੱਕ ਤੋਂ ਇੱਕ ਤੋਂ ਇੱਕ ਪੰਜ ਸੈਂਟਰ ਖੋਲ੍ਹਤੇ।
ਜੀ।
ਤੇ ਗੱਲ ਇਹ ਹੈ ਹੈਪੀ ਜੀ ਵੀ ਜੇ ਬੰਦਾ ਠਾਣ ਲੇ ਤਾਂ ਉਹ ਕੁਛ ਵੀ ਕਰ ਸਕਦਾ। ਮੈਂ ਬਹੁਤ ਨੀਚੇ ਤੋਂ ਉੱਠ ਕੇ, ਸਾਡਾ ਪਹਿਲਾਂ ਕੋਈ ਬਿਜ਼ਨਸ ਪੇਰੈਂਟਸ ਦਾ ਵੀ ਨਹੀਂ ਸੀ। ਮੇਰੇ ਫਾਦਰ ਸਾਹਿਬ ਤੇ ਮੇਰੇ ਦਾਦਾ ਜੀ ਉਹ ਏਅਰਫੋਰਸ ਚੋਂ ਰਿਟਾਇਰ ਹੋਏ ਸੀ, ਮਦਰ ਮੇਰੇ ਹਾਊਸ ਵਾਈਫ, ਸਾਡਾ ਕੋਈ ਪਹਿਲਾਂ ਉਹ ਨਹੀਂ ਸੀਗਾ। ਤੇ ਇਹਦੇ ਵਿੱਚ ਜਦੋਂ ਮੈਨੂੰ ਮਤਲਬ ਆਇਆ, ਮੈਂ ਇੱਥੇ ਭਾਰਤ ਮੈਡੀਕਲ ਹਾਲ ਸੀ ਇੱਕ, ਪ੍ਰਹਲਾਦ ਜੀ ਤੇ ਉਹਨਾਂ ਦੇ ਫਾਦਰ ਸਾਹਿਬ ਸੁਖਦੇਵ ਰਾਮ ਜੀ ਮੈਨਨ, ਉਹਨਾਂ ਨੇ ਮੈਨੂੰ ਜੋੜਿਆ ਇੱਧਰ।
ਜੀ।
ਚਲੋ ਉਹਨਾਂ ਦਾ ਵੀ ਮੈਂ ਸਾਰੀ ਉਮਰ ਰਿਣੀ ਰਹੂੰਗਾ। ਤੇ ਉਸ ਤੋਂ ਬਾਅਦ ਗਾਹਾਂ ਆਏ ਸਿਲਸਿਲਾ ਚੱਲਦਾ ਰਿਹਾ।
ਜਿਵੇਂ ਤੁਸੀਂ ਐਡਾ ਵੱਡਾ ਬਿਜ਼ਨਸ ਕੀਤਾ, ਕਹਿੰਦਾ ਬਿਜ਼ਨਸ ਪਿੱਛੇ ਕਹਿਣ ਦਾ ਮਤਲਬ ਕਿਸੇ ਨਾ ਕਿਸੇ ਦਾ ਹੱਥ ਹੁੰਦਾ, ਤੁਹਾਡੇ ਪਿੱਛੇ ਕਿਸ ਦਾ ਹੱਥ ਹੈ ਕਹਿਣ ਦਾ ਮਤਲਬ?
ਬਿਲਕੁਲ ਜੀ ਬਿਲਕੁਲ। ਮੇਰੇ ਦਾਦਾ ਜੀ ਤੇ ਮੇਰੇ ਫਾਦਰ ਸਾਹਿਬ ਦਾ।
ਜੀ।
ਮੇਰੇ ਦਾਦਾ ਜੀ ਸੀਗੇ ਜਿਹੜੇ, ਉਹ ਉਹਨਾਂ ਨੇ ਸਾਨੂੰ ਜ਼ਿੰਦਗੀ ਇੱਕੋ ਹੀ ਚੀਜ਼, ਮਤਲਬ ਵੀ ਕਿਸੇ ਨਾਲ ਠੱਗੀ ਨਹੀਂ ਮਾਰਨੀ, ਝੂਠ ਨਹੀਂ ਬੋਲਣਾ।
ਹੂੰ।
ਉਹ ਖੁਦ ਰਿਟਾਇਰਡ ਸੀਗੇ, ਪਹਿਲਾਂ ਏਅਰ ਫੋਰਸ ਸੀ, ਫਿਰ ਐਮਈਐਸ 'ਚ, ਦੋ ਮਹਿਕਮਿਆਂ 'ਚ ਉਹਨਾਂ ਨੇ ਕੰਮ ਕੀਤਾ।
ਜੀ।
ਉਹੀ ਮੈਨੂੰ ਉਹਨਾਂ ਦੇ ਦੋਸਤ ਸੀਗੇ ਇਹ ਸੁਖਦੇਵ ਰਾਮ ਜੀ ਮੈਨਨ, ਭਾਰਤ ਭੂਸ਼ਣ ਮੈਨਨ ਦੇ ਫਾਦਰ।
ਜੀ।
ਉਹ ਮੈਂ ਜਦੋਂ ਅੱਠਵੀਂ ਕਲਾਸ ਦੇ ਵਿੱਚ ਸੀ, ਉਹ ਮੈਨੂੰ ਉਹਨਾਂ ਕੋਲੇ ਛੱਡਿਆ ਏ ਵੀ ਇਹਨੂੰ ਤੁਸੀਂ ਦਵਾਈਆਂ ਦਾ ਜਿਹੜਾ ਕੰਮ ਉਹਦੇ ਬਾਰੇ ਦੱਸੋ।
ਹੂੰ।
ਉਹ ਉਹਨਾਂ ਨੇ ਮੈਨੂੰ ਆਪਦਾ ਬੱਚਾ ਸਮਝ ਕੇ ਪਾਲਿਆ ਵੀ ਤੇ ਦੱਸਿਆ ਵੀ ਮੈਨੂੰ ਸਾਰਾ ਕੁਝ। ਉਸ ਤੋਂ ਬਾਅਦ ਫਿਰ ਇਹ ਮੇਰਾ ਕੈਰੀਅਰ ਹੈ ਜਿਹੜਾ ਸ਼ੁਰੂ ਹੋਇਆ।
ਘਰਦਿਆਂ ਦਾ ਸਾਥ ਪੂਰਾ ਰਿਹਾ ਕਹਿਣ ਦਾ ਮਤਲਬ।
ਪੂਰਾ ਪੂਰਾ, ਹਾਂਜੀ ਹਾਂਜੀ ਪੂਰਾ। ਮੈਂ ਤੁਹਾਨੂੰ ਦੱਸਾਂ, ਮੈਂ ਸਕੂਲਿੰਗ ਦੇ ਵਿੱਚ ਹੀ ਏਟਥ ਤੋਂ ਬਾਅਦ ਜਦੋਂ ਆ ਜਾਂਦਾ ਸੀ, ਮੈਨੂੰ ਵੀ ਇੰਨਾ ਇੰਟਰਸਟ ਸੀ ਇੱਕ ਫਾਰਮਿੰਗ ਦਾ, ਉਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ।
ਹੂੰ।
ਜਦੋਂ ਮੈਂ ਪੜ੍ਹਦਾ ਹੁੰਦਾ ਸੀ ਉਦੋਂ ਵੀ ਮੈਂ ਬੈਗ ਰੱਖਣ ਸਾਰ ਫਾਰਮ ਤੇ ਆ ਜਾਂਦਾ। ਪਹਿਲਾਂ ਮੈਂ ਟਰੈਕਟਰ ਚਲਾਉਣਾ ਸਿੱਖਿਆ ਸਾਰਿਆਂ ਨਾਲੋਂ ਪਹਿਲਾਂ, ਇੰਨਾ ਸ਼ੌਂਕ ਸੀ ਮੈਨੂੰ।
ਅੱਛਾ।
ਉਸ ਤੋਂ ਬਾਅਦ ਫਿਰ ਕੰਮ ਦਾ, ਉਧਰੋਂ ਇਹ ਕੰਮ 'ਚ ਜਦੋਂ ਮੈਂ ਲੱਗ ਗਿਆ, ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਠੀਕ ਹੈ ਜੀ।
ਮੈਂ ਅੱਜ ਵੀ ਜਿਹੜੇ ਸਾਡੇ ਕੋਲੇ ਮੁੰਡੇ ਜਾਂ ਕੁੜੀਆਂ ਕੰਮ ਕਰਨਾ ਆਉਂਦੇ ਨੇ, ਉਹਨਾਂ ਨੂੰ ਮੈਂ ਦੱਸਦਾ ਹੁੰਨਾ ਹੈਪੀ ਜੀ ਵੀ ਮੈਂ, ਉਹ ਤਾਂ ਕਹਿਣਗੇ, ਪਤਾ ਕਹਿਣਗੇ, ਬੈਠਣਗੇ ਚੇਅਰ ਤੇ, ਸਰ ਟਾਈਮਿੰਗ ਕੀ ਹੋਊਗੀ?
ਹੂੰ। ਠੀਕ ਹੈ।
ਮੈਂ ਕਿਹਾ ਯਾਰ ਮਤਲਬ ਉਹ ਘੰਟੇ ਕੈਲਕੂਲੇਟ ਕਰਕੇ ਕੰਮ ਕਰਦੇ ਨੇ।
ਹੂੰ।
ਫਿਰ ਮੈਂ ਉਹਨਾਂ ਨੂੰ ਦੱਸਦਾ ਵੀ ਜੇ ਤੁਸੀਂ ਅੱਗੇ ਵਧਣਾ ਤੁਸੀਂ ਟਾਈਮਿੰਗ।
ਤਾਂ ਟਾਈਮਿੰਗ ਛੱਡ ਦਿਓ ਤੁਸੀਂ।
ਤੇ ਦੂਸਰਾ ਹੋਰ ਹੈ ਨਾ ਹੈਪੀ ਜੀ, ਜਾਂ ਤਾਂ ਉਹ ਘਰੇ ਵੀ ਕੰਮ ਕਰਦੇ ਹੋਣ, ਘਰੇ ਵੀ ਉਹਨਾਂ ਨੇ ਮੋਬਾਈਲ ਹੀ ਚਲਾਉਣਾ।
ਹੂੰ।
ਜੇ ਇਸ ਤੋਂ ਬੈਟਰ ਤਾਂ ਇਹੀ ਹੈ ਵੀ ਤੁਸੀਂ ਜੌਬ ਤੇ ਹੋ।
ਜੇ ਬੰਦਾ ਘਰੇ ਰਹਿੰਦਾ, ਕਹਿੰਦਾ ਵਿਹਲਾ ਸਥਾਨ ਮਨ ਦਾ ਹੀ ਰਹਿੰਦਾ, ਕਹਿਣ ਦਾ ਮਤਲਬ ਜੇ ਕੰਮ ਕਰੂ ਤਾਂ ਅੱਗੇ ਵਧੂਗਾ।
ਸ਼ੈਤਾਨ ਦਾ ਮਨ, ਹਾਂ ਅੱਗੇ ਵਧੂਗਾ
ਜਿਵੇਂ ਤੁਸੀਂ ਉਹਨਾਂ ਨੂੰ ਗਾਈਡ ਕਰਦੇ ਹੋ, ਕਹਿਣ ਦਾ ਮਤਲਬ ਦੱਸਦੇ ਹੋ ਕਿ ਕਿਸ ਤਰ੍ਹਾਂ ਮੈਂ ਇੰਨੀ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਤਾਂ ਤੁਸੀਂ ਵੀ ਕਹਿਣ ਦਾ ਮਤਲਬ ਪਹੁੰਚ ਸਕਦੇ ਹੋ ਜੇ ਆਪਦੀ ਦਿਲੋਂ ਮਿਹਨਤ ਕਰਕੇ ਆਪਾਂ ਉਸ ਕੰਮ ਦੇ ਵਿੱਚ ਕੰਮ ਕਰੀਏ।
ਮਿਹਨਤ ਕਰਕੇ। ਹਾਂਜੀ ਹਾਂਜੀ ਬਿਲਕੁਲ। ਉਸ ਤੋਂ ਮੇਰੀ ਤਾਂ ਇਹ ਸੋਚ ਹੈ ਹੈਪੀ ਜੀ, ਮੈਂ ਯੂਥ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦਾ ਵੀ ਜਿਵੇਂ ਟੈਂਥ ਪਲੱਸ ਟੂ ਤੋਂ ਬਾਅਦ ਉਹ ਵਿਹਲੇ ਹੋ ਜਾਂਦੇ ਨੇ, ਵੀ ਉਹਨਾਂ ਨੂੰ ਵਿਹਲਾ ਨਹੀਂ ਰਹਿਣਾ ਚਾਹੀਦਾ।
ਹੂੰ। ਜੀ।
ਬੰਦੇ ਦੇਖੋ, ਹੁਣ ਤੁਸੀਂ ਜਰਨਲਿਸਟ ਹੋ, ਤੁਹਾਡੇ ਹੱਥ ਦੇ ਵਿੱਚ ਇੱਕ ਗੁਣ ਹੈ, ਤੁਸੀਂ ਇੰਡੀਆ, ਅਮਰੀਕਾ, ਕੈਨੇਡਾ ਕਿਤੇ ਵੀ ਚਲੇ ਜਾਓ, ਜੇ ਤੁਹਾਨੂੰ ਕੋਈ ਪੁੱਛੂਗਾ ਤੁਸੀਂ ਕਹਿ ਸਕਦੇ ਹੋ ਪੂਰੇ ਕੌਨਫੀਡੈਂਸ ਨਾਲ ਵੀ I am journalist, ਵੀ ਮੇਰੇ ਕੋਲ ਇੰਨੇ ਸਾਲਾਂ ਦਾ ਐਕਸਪੀਰੀਅੰਸ ਹੈ।
ਹੂੰ। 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 ਜੀ। ਹੂੰ।
ਉੱਥੇ ਵੀ ਤੁਹਾਨੂੰ ਆਏ ਚਾਹੇ ਜਿਹੜੇ ਹੋਣੇ ਚੱਲਦੇ ਨੇ ਉਧਰ ਸਟੂਡੀਓ, ਉਹ ਵੀ ਤੁਹਾਨੂੰ ਇੱਕ ਮਿੰਟ 'ਚ ਰੱਖਣਗੇ। ਆਈ ਮੈਂ ਉਹਨਾਂ ਨੂੰ ਸਮਝਾਉਣਾ ਹੁੰਦਾ ਵੀ ਜੇ ਤੁਸੀਂ ਸਾਡੇ ਹਸਪੀਟਲ 'ਚ ਆਓਗੇ, ਜਿਹੜੇ ਘੰਟੇ ਤੁਸੀਂ ਇੱਥੇ ਲਾਓਗੇ ਉਹ ਜਾਇਆ ਨਹੀਂ ਜਾਣਗੇ।
ਹੂੰ। ਹੂੰ।
ਉਹ ਤੁਸੀਂ ਇੰਡੀਆ ਦੇ ਕਿਸੇ ਮਰਜ਼ੀ ਕੋਨੇ 'ਚ ਵਗ ਜਾਓ, ਫੋਰਨ 'ਚ ਵਗ ਜਾਓ, ਤੁਹਾਨੂੰ ਇਮੀਡੀਏਟਲੀ ਜੌਬ ਮਿਲੂਗੀ।
ਮਿਹਨਤ ਦਾ ਫਲ ਤਾਂ ਮਿਲੂਗਾ ਹੀ ਮਿਲੂਗਾ।
ਮਿਹਨਤ ਦਾ ਫਲ ਤਾਂ ਕਈ ਤਾਂ ਬੱਚੇ ਸਾਡੇ ਕੋਲੇ ਇੱਕ ਲੜਕੀ ਆਈ ਸੀ ਸਾਕਸ਼ੀ, ਉਹਨੇ ਹੈਪੀ ਜੀ ਇੰਨਾ ਕੰਮ ਸਿੱਖਿਆ, ਇੰਨਾ ਉਹਨੂੰ ਜਨੂਨ ਸੀ, Can you believe ਉਹਨੇ ਲੈਬ ਦਾ, ਫਾਰਮੇਸੀ ਦਾ, ਰਿਸੈਪਸ਼ਨ ਦਾ ਔਰ ਟਾਈਪਿਸਟ, ਅਲਟਰਾਸਾਊਂਡ ਦੀ ਟਾਈਪਿਸਟ ਦਾ, ਮੈਂ ਕਹਿੰਦਾ ਔਰ ਟ੍ਰੀਟਮੈਂਟ ਵੀ ਉਹਨੇ ਸਿੱਖਿਆ।
ਜੀ। ਹੂੰ। ਓਕੇ। ਟੋਟਲ ਸਾਰਾ ਹਸਪੀਟਲ ਦਾ ਕੰਮ ਸਾਂਭਦੀ ਸੀ।
ਦੇਖੋ ਅਸੀਂ ਉਹਨੂੰ ਜੇ ਕੋਈ ਵੀ ਕਾਲ ਆਉਂਦੀ ਸੀ, ਉਹਨੂੰ ਕਹਿੰਦੇ ਵੀ ਸਾਕਸ਼ੀ
ਜੀ।
ਹੂੰ ਹੂੰ ਹੂੰ
ਜੀ ਸਰ, ਮੈਂ ਕਰ ਦਿੰਦੀ ਹਾਂ, ਮੈਂ ਕਰ ਦਿੰਦੀ ਹਾਂ। ਉਹਨੇ ਮਤਲਬ ਛੇ ਸੱਤ ਕੰਮ ਸਿੱਖੇ ਔਰ ਅੱਜ ਉਹ ਪੂਰੀ ਕਾਮਯਾਬ ਆ। ਉਹਨਾਂ ਦੇ ਫਾਦਰ ਦੀ ਬਦਲੀ ਹੋ ਗਈ ਲੁਧਿਆਣੇ, ਜਾਣ ਸਾਰ ਜੋਬ ਮਿਲ ਗਈ। ਮਤਲਬ ਮੈਂ ਇਹੀ ਕਹਿਣਾ ਚਾਹੁੰਦਾ ਯੂਥ ਨੂੰ ਵੀ ਜਾਂ ਪੇਰੈਂਟਸ ਨੂੰ ਵੀ ਆਪਦੇ ਬੱਚੇ ਨੂੰ ਕਦੇ ਵੀ ਵਿਹਲਾ ਨਾ ਛੱਡੋ, ਉਹਨੂੰ ਨਾਲ ਦੀ ਨਾਲ ਕੋਈ ਹੱਥ ਦੇ ਵਿੱਚ, ਜਿਹਨੂੰ ਕਹਿੰਦੇ ਨਾ ਗੁਣ, ਜਿਵੇਂ ਪੁਰਾਣੇ ਬੰਦੇ ਕਹਿੰਦੇ ਸੀ ਵੀ ਕੰਮ ਸਿਖਾਓ, ਨਾਲ ਨਾਲ ਸਟੱਡੀ ਕਰਾਈ ਜਾਓ।
ਹੂੰ
ਕੋਈ ਗੱਲ ਨਹੀਂ, ਸਟੱਡੀ ਦੇ ਵਿੱਚ ਐਵੇਂ ਚੌਵੀ ਘੰਟੇ ਤਾਂ ਬੰਦੇ ਨੇ ਰਹਿਣਾ ਨਹੀਂ ਹੁੰਦਾ, ਵੀ ਪਾਰਟ ਟਾਈਮ ਕੰਮ ਸਿੱਖੋ ਤੁਸੀਂ, ਜਿਵੇਂ ਵੀ ਸਿੱਖੋ, ਵੀ ਉਹਨਾਂ ਨੂੰ ਕੰਮ ਜ਼ਰੂਰ ਕਰਵਾਉਣਾ ਚਾਹੀਦਾ।
ਹੂੰ ਸਹੀ ਗੱਲ ਆ। ਗੋਲਡੀ, ਦੇਖਿਆ ਜਾਵੇ ਕਿ ਅੱਜ ਕੱਲ ਬੰਦਾ ਪਲੱਸ ਟੂ ਕਰ ਲਈ, ਬਾਹਰ ਦਾ ਬਾਰੇ ਸੋਚਣ ਲੱਗ ਜਾਂਦਾ ਕਿ ਮੈਂ ਬਾਹਰ ਜਾਵਾਂ, ਬਾਹਰ ਜਾ ਕੇ ਵੀ ਇਹੀ ਕੰਮ ਕਰਨੇ ਹੁੰਦੇ ਨੇ ਸਾਰੇ।
ਹਾਂਜੀ, ਦੇਖੋ ਹੈਪੀ ਜੀ, ਉਹੀ ਚੀਜ਼ਾਂ ਨੇ ਨਾ ਵੀ ਜੇ ਬੰਦਾ ਕਰਨਾ ਚਾਹਵੇ ਤਾਂ ਪੰਜਾਬ ਦੇ ਵਿੱਚ ਵੀ ਕੋਈ ਕੰਮ ਦਾ ਘਾਟਾ ਨਹੀਂ ਹੈਗਾ।
ਹੂੰ
ਜੋ ਆਪਾਂ ਕੋਈ ਵੀ ਕੰਮ ਸਿੱਖਦੇ ਹਾਂ ਤਾਂ ਜੇ ਆਪਦਾ ਆਪਾਂ ਪਰਸਨਲ ਬਿਜ਼ਨਸ ਕਰਦੇ ਹਾਂ ਤਾਂ ਇਨਕਮ ਤੁਸੀਂ ਜੇ ਦਿਮਾਗ ਨਾਲ ਕਰੋ ਤਾਂ ਵਧੀਆ ਇਨਕਮ ਤੁਸੀਂ ਕਰ ਸਕਦੇ ਹੋ ਆਪਦੇ ਪਰਿਵਾਰ ਦੇ ਵਿੱਚ ਰਹਿ ਕੇ।
ਤੁਸੀਂ ਨਹੀਂ ਸੋਚਿਆ ਗੋਲਡੀ ਜੀ ਬਾਹਰ ਜਾਵਾਂ ਮੈਂ ਵੀ ਫੋਰਨ ਜਾ ਕੇ ਆਪਦਾ ਬਿਜ਼ਨਸ ਖੜਾ ਕਰਾਂ, ਪਰ ਤੁਸੀਂ ਪੰਜਾਬ ਦੇ ਵਿੱਚ ਹੀ ਐਡਾ ਵੱਡਾ ਬਿਜ਼ਨਸ ਕਰ ਰਹੇ ਹੋ।
ਨਹੀਂ, ਉਦੋਂ ਉਦੋਂ ਇੱਕ ਤਾਂ ਹੈਪੀ ਜੀ ਥੋੜਾ ਜਿਹਾ ਕਰੇਜ ਘੱਟ ਸੀਗਾ, ਜਿਵੇਂ ਹੁਣ ਤਾਂ ਕਰੇਜ ਬਹੁਤ ਜ਼ਿਆਦਾ ਹੋ ਗਿਆ।
ਜੀ। ਹੂੰ ਬਹੁਤ ਜ਼ਿਆਦਾ। ਹੂੰ
ਵੈਸੇ ਮੈਂ ਤੁਹਾਨੂੰ ਦੱਸਦਾ, ਮੇਰਾ ਬ੍ਰਦਰ ਪੀ ਐਚ ਡੀ ਉਹਨੇ ਇੰਗਲੈਂਡ ਤੋਂ ਕੀਤੀ ਹੈ, ਮਿਲਟਨ ਕੀਨਸ ਤੋਂ।
ਜੀ ਜੀ
ਉਹਨੂੰ ਮਤਲਬ ਉੱਥੇ ਰਹਿਣ ਦਾ ਹਜ਼ਾਰ ਪਾਉਂਡ ਮਿਲਦਾ ਸੀ ਮਹੀਨੇ ਦਾ।
ਜੀ
ਉਹਨੇ ਉੱਥੇ ਰਹਿ ਕੇ ਪੀ ਐਚ ਡੀ ਕੀਤੀ, ਪਰ ਉਹਨੂੰ ਮਤਲਬ ਐਂ ਸੀਗਾ ਵੀ ਮੈਂ ਇੰਡੀਆ ਲਈ ਕੁਝ ਕਰਾਂ। ਉਦੋਂ ਬਾਅਦ ਪੀ ਐਚ ਡੀ ਕਰਕੇ ਫਿਰ ਉਹ ਇੰਡੀਆ ਆ ਗਿਆ ਸੀ, ਇੱਧਰ ਵੀ ਉਹਨੇ ਜੌਬ ਕੀਤੀ।
ਹੂੰ
ਪਰ ਜਿਹਨੇ ਕਰਨਾ ਹੋਵੇ ਦੇਖੋ ਉਹ ਕਰ ਸਕਦਾ, ਇਹ ਚੀਜ਼ ਨਹੀਂ ਹੈਗੀ ਵੀ ਇੱਥੇ ਆਪਾਂ ਹੁਣ ਜੇ ਦੇਖਿਆ ਜਾਵੇ ਬਹੁਤ ਸਕਸੈਸ ਸਕਸੈਸ ਇੱਥੇ ਸਟੋਰੀ ਬਿਜ਼ਨਸ ਜੇ ਕੱਢੋਗੇ ਤੁਸੀਂ ਬਹੁਤ ਮਿਲ ਜਾਣਗੇ ਤੁਹਾਨੂੰ, ਫਾਰਮਿੰਗ ਦੇ ਵਿੱਚ ਮਿਲ ਜਾਣਗੇ, ਹਸਪੀਟਲ ਲਾਈਨ।
ਹੂੰ ਪੰਜਾਬ ਦੇ ਵਿੱਚ ਵੀ ਕਹਿਣ ਦਾ ਮਤਲਬ ਘਾਟਾ ਨਹੀਂ ਹੈਗਾ ਬਿਜ਼ਨਸ ਦਾ, ਕੋਈ ਬੰਦਾ ਵਾਲਾ ਬਿਜ਼ਨਸ ਕਰ ਸਕਦਾ।
ਪੰਜਾਬ ਦੇ ਵਿੱਚ ਘਾਟਾ ਨਹੀਂ ਹੈਗਾ, ਬਾਹਰੋਂ ਲੋਕ ਆ ਕੇ ਵੀ ਇੱਥੇ ਬਿਜ਼ਨਸ ਕਰੀ ਜਾਂਦੇ ਨੇ। ਵੀ ਜੇ ਤੁਸੀਂ ਸੋਚ ਰੱਖੋ ਤਾਂ ਤੁਸੀਂ ਕਰ ਸਕਦੇ ਹੋ।
ਹੂੰ
ਇਹ ਜੀ ਆਈਡੀਆਜ਼ ਬਹੁਤ ਮਿਲ ਜਾਂਦੇ ਅੱਜ ਕੱਲ੍ਹ ਤਾਂ। ਫੂਡਸ ਦਾ ਜਿਵੇਂ ਬਹੁਤ ਚੱਲ ਰਿਹਾ, ਡੈਰੀ ਦਾ ਬਹੁਤ ਚੱਲ ਰਿਹਾ, ਹਸਪੀਟਲ ਲਾਈਨ ਦੀ ਬਹੁਤ ਵੱਡੀਆਂ ਵੱਡੀਆਂ ਚੇਨਾਂ ਖੁੱਲੀ ਜਾਂਦੀਆਂ ਨੇ।
ਜੀ ਹੂੰ ਕੋਈ ਹੱਥ ਦਾ ਕੰਮ ਸਿੱਖ ਲਓ, ਕਹਿਣ ਦਾ ਮਤਲਬ ਕੰਮ ਆਊਗਾ ਹੀ ਆਊਗਾ ਜ਼ਿੰਦਗੀ 'ਚ ਕਿਤੇ ਨਾ ਕਿਤੇ।
ਹਾਂਜੀ, ਆਊਗਾ ਹੀ ਆਊਗਾ, ਬਿਲਕੁਲ ਬਿਲਕੁਲ ਹੈਪੀ ਜੀ।
ਗੋਲਡੀ ਜੀ, ਹੋਰ ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਮੈਸੇਜ ਮੈਂ ਹੈਪੀ ਇਹੀ ਦੇਣਾ ਚਾਹੁੰਦਾ ਵੀ ਜਿਹੜਾ ਯੂਥ ਹੈ ਵੀ ਉਹਨੂੰ ਪੜ੍ਹਨਾ ਲਿਖਣਾ ਵੀ ਚਾਹੀਦਾ ਵਧੀਆ, ਮਤਲਬ ਕੋਰਸਸ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ, ਬਾਹਰ ਜਾਣ ਦੀ ਬਜਾਏ ਕੋਰਸਸ ਕਰਨੇ ਚਾਹੀਦੇ ਨੇ ਤੇ ਇੱਥੇ ਆਪਣਾ ਤੁਸੀਂ ਕੰਮ ਸ਼ੁਰੂ ਕਰੋ, ਚਾਹੇ ਛੋਟੇ ਲੈਵਲ ਤੋਂ ਕਰ ਲਓ, ਬਾਅਦ ਦੇ ਵਿੱਚ ਹੌਲੀ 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 ਤੁਸੀਂ ਇੱਕ ਦਿਨ ਵੱਡੇ ਜ਼ਰੂਰ ਬਣੋਗੇ, ਕਾਮਯਾਬ।
ਹੂੰ।